ਇੱਥੇ ਆ ਕੇ ਹੁੰਦੇ ਨੇ ਮਸਲੇ ਹੱਲ। ਜੇਕਰ ਸੱਚਮੁੱਚ ਤੁਸੀਂ ਵੀ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਤੋਂ ਪਰੇਸ਼ਾਨ ਹੋ ਤਾਂ ਇੱਕ ਵਾਰ ਇੱਥੇ ਦਾ ਚੱਕਰ ਜ਼ਰੂਰ ਲਗਾਓ। ਫਿਲਮੀ ਸਟਾਰ ਵੀ ਇੱਥੇ ਆ ਕੇ ਨਤਮਸਤਕ ਹੁੰਦੇ ਨੇ ਅਤੇ ਆਪਣੇ ਪਰੇਸ਼ਾਨੀ ਦਾ ਹੱਲ ਕੱਢ ਲੈਂਦੇ ਨੇ। ਦੋਸਤੋ, ਕਹਿੰਦੇ ਨੇ ਕਿ ਇੱਥੇ ਅੱਜ ਤੱਕ ਕੋਈ ਵੀ ਆਇਆ, ਚਾਹੇ ਕੋਈ ਗਰੀਬ ਆਇਆ ਚਾਹੇ ਅਮੀਰ ਆਇਆ, ਜੋ ਵੀ ਇੱਥੇ ਨਤਮਸਤਕ ਹੋਇਆ ਅਤੇ ਕਿਸੇ ਤਰ੍ਹਾਂ ਦੀ ਵੀ ਕੋਈ ਕਾਮਨਾ ਕੀਤੀ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਇੱਛਾ ਜ਼ਾਹਰ ਕੀਤੀ ਹੈ, ਕੁਝ ਵੀ ਮੰਗਿਆ, ਉਹਨੂੰ ਅੱਜ ਤੱਕ ਇੱਥੋਂ ਮਿਲੀ ਹੈ, ਕੋਈ ਵੀ ਨਿਰਾਸ਼ ਨਹੀਂ ਗਿਆ। ਚਾਹੇ ਕਰਜ਼ਾ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਕੋਈ ਵੱਡੀ ਬਿਮਾਰੀ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਕੋਈ ਨੌਕਰੀ ਨਾ ਲੱਗਦੀ ਹੋਵੇ, ਵਿਦੇਸ਼ ਨੂੰ ਜਾਣ ਨੂੰ ਹੱਥ ਨਾ ਪੈਂਦਾ ਹੋਵੇ, ਇੱਕ ਵਾਰੀ ਆਪਣੀ ਕੋਈ ਵੀ ਪਰੇਸ਼ਾਨੀ ਹੈ ਇੱਥੇ ਆ ਕੇ ਸਭ ਦੇ ਹਰ ਤਰ੍ਹਾਂ ਦੇ ਮਸਲੇ ਜਿਹੜੇ ਹੱਲ ਹੁੰਦੇ ਨੇ। ਦੋਸਤੋ, ਤੁਸੀਂ ਦੇਖ ਰਹੇ ਹੋ ਆਪਾਂ ਜੰਗਲ ਵਿੱਚ ਦੀ ਜਾ ਰਹੇ ਹਾਂ, ਤਾਂ ਇਹ ਚੰਡੀਗੜ੍ਹ ਦਾ ਏਰੀਆ ਦੋਸਤੋ, ਚੰਡੀਗੜ੍ਹ Dhanas ਜੰਗਲ ਦੇ ਵਿੱਚ ਮਾਤਾ ਦਾ ਇਹ ਮੰਦਿਰ ਬਣਿਆ ਹੋਇਆ। ਦੋਸਤੋ, ਇੱਥੇ ਇੱਕ ਵਿਲੱਖਣ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ ਕਿ ਜਿਹੜੀ ਕਾਲੀ ਮਾਤਾ ਉਹ ਵਿਸ਼ਰਾਮ ਕਰਦੇ ਹੋਏ ਲੇਟੇ ਹੋਏ ਉਹਨਾਂ ਦੇ ਦਰਸ਼ਨ ਹੋਣਗੇ, ਜੋ ਮੈਂ ਕਹਿੰਦਾ ਬਹੁਤ ਹੀ ਰੇਅਰ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜੰਗਲ ਦਾ ਏਰੀਆ, ਬਿਲਕੁਲ ਚੰਡੀਗੜ੍ਹ ਦੇ ਜੰਗਲਾਂ ਦੇ ਵਿੱਚ ਇਹ ਮੰਦਿਰ ਬਣਿਆ ਹੋਇਆ। ਇਸ ਨੂੰ ਹਿਡਨ ਪਲੇਸ ਵੀ ਕਹਿ ਸਕਦੇ ਹਾਂ, ਕਿਉਂਕਿ ਬਹੁਤੇ ਲੋਕ ਜਿਹੜੇ ਚੰਡੀਗੜ੍ਹ ਆਉਂਦੇ ਨੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਇਸ ਮੰਦਿਰ ਦਾ। ਹਾਲਾਂਕਿ ਇਸ ਮੰਦਿਰ ਦੇ ਵਿੱਚ ਫਿਲਮੀ ਸਿਤਾਰੇ ਤੱਕ, ਫਿਲਮੀ ਸਟਾਰ, ਵੱਡੇ ਵੱਡੇ ਜਿਹੜੇ ਰਾਜਨੇਤਾ, ਬਹੁਤ ਜਿਹੜੇ ਨਾਮੀ ਕਲਾਕਾਰ ਨੇ, ਨਾਮੀ ਬੰਦੇ ਨੇ, ਉਹ ਵੀ ਇੱਥੇ ਆ ਕੇ ਨਤਮਸਤਕ ਹੁੰਦੇ ਨੇ ਅਤੇ ਆਪਣੀ ਹਰ ਪਰੇਸ਼ਾਨੀ ਦਾ ਜਿਹੜਾ ਹੱਲ ਕੱਢ ਲੈਂਦੇ ਨੇ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ ਕਿ ਆਪਾਂ ਬਿਲਕੁਲ ਜੰਗਲ ਦੇ ਵਿੱਚ ਹੈ, ਜੰਗਲ ਦੇ ਵਿੱਚ ਦੀ ਹੋ ਕੇ ਰਾਸਤਾ ਜਾਂਦਾ ਹੈ, ਬਿਲਕੁਲ ਸ਼ਾਂਤੀ ਵਾਲਾ ਰਾਸਤਾ, ਬਿਲਕੁਲ ਸ਼ਾਂਤੀ ਵਾਲਾ ਇਹ ਸਥਾਨ ਹੈ, ਬਹੁਤ ਪਾਕ ਪਵਿੱਤਰ ਸਥਾਨ ਹੈ। ਆਜੋ ਆਪਾਂ ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ ਇਸ ਇਸ ਪਵਿੱਤਰ ਸਥਾਨ ਦੇ। ਕਹਿੰਦੇ ਨੇ ਕਿ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਇੱਥੇ ਨਾ ਇੱਕ ਵਾਰ ਚੋਰ ਆ ਗਏ ਸੀ ਅਤੇ ਉਹ ਚੋਰੀ ਕਰਕੇ ਇੱਥੋਂ ਭੱਜਣ ਲੱਗੇ ਸੀ ਮਾਤਾ ਦਾ ਮੁਕਟ। ਕਹਿੰਦੇ ਇੱਥੋਂ ਪੰਜ ਸੱਤ ਕਿਲੋਮੀਟਰ ਪਹੁੰਚੇ ਸੀਗੇ, ਉੱਥੇ ਜਾ ਕੇ ਉਹਨਾਂ ਦੀ ਕਾਰ ਨੂੰ ਅੱਗ ਲੱਗ ਗਈ ਸੀ ਅਤੇ ਉਸ ਤੋਂ ਬਾਅਦ ਉਹ ਆਪਣੇ ਆਪ ਹੀ ਪੁਲਿਸ ਚੌਂਕੀ ਦੇ ਵਿੱਚ ਜਾ ਕੇ ਹਾਜ਼ਰ ਹੋ ਗਏ ਸੀ ਅਤੇ ਜਿਹੜਾ ਮੁਕਟ ਆ ਉਹ ਵੀ ਵਾਪਸ ਕਰਤਾ ਸੀ। ਇੰਨੀ ਸ਼ਕਤੀ ਹੈ ਇਸ ਮਾਤਾ ਦੇ ਮੰਦਿਰ ਦੇ ਵਿੱਚ। ਕਿਸੇ ਤਰ੍ਹਾਂ ਦੀ ਵੀ ਕੋਈ ਤੁਹਾਨੂੰ ਪਰੇਸ਼ਾਨੀ ਹੈ, ਇੱਕ ਵਾਰੀ ਇੱਥੇ ਆ ਕੇ ਨਤਮਸਤਕ ਜ਼ਰੂਰ ਹੋਇਓ। ਤਾਂ ਦੋਸਤੋ, ਆ ਤੁਸੀਂ ਦੇਖ ਰਹੇ ਹੋ ਉੱਪਰ ਬੋਰਡ ਵੀ ਲੱਗਿਆ ਹੋਇਆ, ਪ੍ਰਾਚੀਨ ਸ਼੍ਰੀ ਕਾਲੀ ਮੰਦਿਰ ਜੰਗਲ ਵਾਲੀ ਸੇਵਾ ਸੁਸਾਇਟੀ Dhanas, Dhanas ਦੇ ਵਿੱਚ ਬਣਿਆ ਹੋਇਆ, ਚੰਡੀਗੜ੍ਹ ਦੇ ਵਿੱਚ ਇਹ ਮੰਦਿਰ ਹੈ। ਸਾਹਮਣੇ ਮੂਰਤੀ ਹੈ, ਤੁਸੀਂ ਦਰਸ਼ਨ ਕਰਿਓ ਅਤੇ ਨਿਹਾਲ ਹੋ ਜਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੀ ਇੱਛਾ ਜ਼ਾਹਰ ਕਰਿਓ, ਆਪਣੀ ਕੋਈ ਵੀ ਜਿਹੜੀ ਮਨੋਕਾਮਨਾ ਉਹ ਮੰਗੋ ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ, ਤਾਂ ਮਾਤਾ ਰਾਣੀ ਤੁਹਾਡੀ ਉਹ ਮਨੋਕਾਮਨਾ ਜ਼ਰੂਰ ਪੂਰੀ ਹੋ ਕਰੇਗੀ। ਤਾਂ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ ਕਾਲੀ ਮਾਤਾ ਜੀ, ਜਿਨ੍ਹਾਂ ਦੇ ਦਰਸ਼ਨ ਤੁਹਾਨੂੰ ਵਿਸ਼ਰਾਮ ਕਰਦੇ ਹੋਏ ਹੋ ਰਹੇ ਨੇ। ਤੇ ਇਹ ਬਹੁਤ ਰੇਅਰ ਇਸ ਤਰ੍ਹਾਂ ਦੀਆਂ ਮੂਰਤੀਆਂ ਜਿਹੜੀਆਂ ਇੱਕ ਦੋ ਇੰਡੀਆ ਦੇ ਵਿੱਚ ਇੱਕ ਦੋ ਥਾਂ ਵੀ ਮਿਲਣਗੀਆਂ, ਤੋਂ ਤਾਂ ਇੱਕ ਆਪਣੇ ਚੰਡੀਗੜ੍ਹ ਦੇ ਵਿੱਚ ਵੀ ਹੈ। ਸੋ ਦਰਸ਼ਨਾਂ ਦਾ ਮੌਕਾ ਬਿਲਕੁਲ ਨਾ ਗਵਾਇਓ, ਵੱਧ ਤੋਂ ਵੱਧ ਆਪਣੇ ਪਿਆਰਿਆਂ ਨੂੰ, ਭੈਣ ਭਾਈਆਂ ਨੂੰ ਅਤੇ ਆਪਣੇ ਚਾਹਣ ਵਾਲਿਆਂ ਵਾਲਿਆਂ ਨੂੰ ਜ਼ਰੂਰ ਦਰਸ਼ਨ ਕਰਾਇਓ ਕਾਲੀ ਮਾਤਾ ਦੇ। ਤਾਂ ਦੂਰੋਂ ਦੂਰੋਂ ਲੋਕ ਦਰਸ਼ਨ ਕਰਨ ਦੇ ਲਈ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਹੋਰ ਵੀ ਕਈ ਜਿਹੜੀਆਂ ਮੂਰਤੀਆਂ ਇੱਥੇ ਬਣੀਆਂ ਹੋਈਆਂ ਨੇ। ਤਾਂ ਇੱਥੇ ਬਹੁਤ ਜ਼ਿਆਦਾ ਮੰਨਤਾ ਹੁੰਦੀ ਹੈ ਮਾਤਾ ਦੀ, ਬਹੁਤ ਕਹਿੰਦੇ ਵੀ ਹਰ ਐਤਵਾਰ ਨੂੰ ਜਿਹੜਾ ਲੋਕਾਂ ਦੀ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਕਿਉਂਕਿ ਆਪਾਂ ਐਤਵਾਰ ਨੂੰ ਨਹੀਂ ਆਏ, ਅਗਰ ਐਤਵਾਰ ਨੂੰ ਆਉਂਦੇ ਤਾਂ ਵੀਡੀਓ ਬਣਾਉਣਾ ਜਿਹੜਾ ਸੰਭਵ ਹੀ ਨਹੀਂ ਹੁੰਦਾ। ਤਾਂ ਐਤਵਾਰ ਨੂੰ ਅਗਰ ਤੁਸੀਂ ਆਓਗੇ ਤਾਂ ਤੁਸੀਂ ਦੇਖੋਗੇ ਕਿ ਇੱਥੇ ਭੰਡਾਰਾ ਲੱਗਦਾ ਹੈ। ਅਤੇ ਦੋਸਤੋ, ਅਗਰ ਤੁਸੀਂ ਵੀ ਮਾਤਾ ਦੇ ਨਾਮ ਦਾ ਕੋਈ ਭੰਡਾਰਾ ਲਾਉਣਾ ਚਾਹੁੰਦੇ ਹੋ ਤਾਂ ਇੱਕ ਡੇਢ ਸਾਲ ਦੇ ਲਈ ਤਾਂ ਬਿਲਕੁਲ ਹੀ ਜਿਹੜਾ ਇੱਥੇ ਬੁੱਕ ਨੇ ਭੰਡਾਰੇ। ਸਾਨੂੰ ਵੀ ਦੱਸਿਆ ਗਿਆ ਸੀ ਕਿ ਅਗਰ ਤੁਸੀਂ ਭੰਡਾਰਾ ਬੁੱਕ ਕਰਵਾਉਣਾ ਹੋਵੇ ਤਾਂ ਜਿਹੜਾ ਜੁਲਾਈ ਦੋ ਹਜ਼ਾਰ ਸਤਾਈ ਤੱਕ ਤਾਂ ਬਿਲਕੁਲ ਬੁੱਕ ਹੈ। ਜੁਲਾਈ ਦੋ ਹਜ਼ਾਰ ਸਤਾਈ ਤੋਂ ਬਾਅਦ ਤੁਸੀਂ ਜਿਹੜਾ ਭੰਡਾਰਾ ਉਹ ਇੱਥੇ ਕਰਵਾ ਸਕਦੇ ਹੋ। ਤਾਂ ਦੋਸਤੋ, ਇੰਨੀ ਮੰਨਤਾ ਇਸ ਮਾਤਾ ਦੀ, ਤੇ ਬਾਕੀ ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਕਿੰਨਾ ਸਕੂਨ ਇੱਥੇ ਮਿਲਦਾ ਹੈ ਤੇ ਕਿੰਨਾ ਜਿਹੜਾ ਰਿਲੀਫ ਇੱਥੇ ਆ ਕੇ ਮਿਲਦਾ, ਮਨ ਨੂੰ ਸ਼ਾਂਤੀ ਇੱਥੇ ਮਿਲਦੀ।